ਗੇਟ ਖੋਲ ਦਿੰਨੇ ਆ, ਪਰਨੀਤ ਸਕੂਟਰੀ ਲੈ ਕੇ ਆ ਰਿਹਾ। ਇਹ ਮੈਂ ਕਿਹਾ 911 ਆਂਦਾ, 911। ਤੂੰ ਦੇਖ, ਮੈਂ ਕਿਵੇਂ ਦੇਖ ਲਾਂ? ਪੈਸੇ ਲੈ ਲੈ।
ਪੈਸੇ ਲੈ ਲੈ ਲੈ।
ਹਾਂ, ਲੈ ਲੈ। ਹਾਂ ਹਾਂ, ਮੈਂ ਹੀ ਚਲਾਉਂਗੀ।
पहाड़ों के ऊपर जंगल के पास देखो कौन आया अपने शहर में यार। ओए, फोटो शूट चल रहा है। निंजा हथौड़ी अपने घर आया यार।
ਕੋਈ ਨਾ, ਉਰੇ ਵੀ ਤਾਂ ਪਿਆ ਸੀਗਾ।
ਏਸੀ ਉੱਤੇ। ਹਾਂ, ਹੁਣ ਆਪਾਂ ਸਹੀ ਜਗ੍ਹਾ ਤੇ ਬੈਠੇ ਹਾਂ।
ਵਾਹ, ਰੁਕ ਜਾ, ਹਜੇ ਨਾ, ਹਜੇ ਨਾ ਕਰ, ਹਜੇ ਨਾ ਕਰ, ਹਜੇ ਨਾ ਕਰ।
ਪਹਿਲਾਂ ਉੱਥੇ ਬੈਠੇ ਸੀ, ਉੱਥੇ ਹਵਾ ਨਹੀਂ ਆ ਰਹੀ ਸੀ। ਆਪਣੀ ਡਰਿੰਕ ਆ ਗਈ ਹੈ। ਕੀ ਨਾਮ ਸੀਗਾ ਯਾਰ ਇਹਦਾ?
ਬਲੂ।
ਬਲੂ ਬਲੌਂਕੇ, ਪਤਾ ਨਹੀਂ ਯਾਰ, ਕੁਝ ਸੀਗਾ, ਬਸ ਬਲੂ ਬਲੂ ਹੈ, ਤੁਸੀਂ ਦੇਖ ਲਓ।
ਲੌਂਗੇ ਪਤਾ ਨਹੀਂ।
ਤੇ ਆਪਣਾ ਨਾਲ ਆਇਆ ਇੱਕ ਰੈਪ ਐਂਡ ਪੀਜ਼ਾ ਆਪਾਂ ਨੇ ਆਰਡਰ ਕੀਤਾ ਹੋਇਆ ਹਲੇ।
ਮੈਂ ਤੁਹਾਨੂੰ ਕੀ ਸੀਗਾ?
ਹੂੰ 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 ਦੱਸੋ।
ਬਲੂ ਲੈਗੋਨ।
ਓ ਮਾਈ ਗॉड।
ਹਾਂਜੀ।
ਚਲੋ ਡਰਿੰਕ ਕਰਕੇ ਦੇਖੋ ਕਿਵੇਂ ਹੈ।
ਬਹੁਤ ਸਵਾਦ ਹੈ।
ਤੂੰ ਕਰ ਵੀ ਦਿੱਤਾ?
ਹੋਰ।
ਲੈ ਮੈਂ ਕਰਾਂ।
ਸਵਾਦ ਹੈ ਨਾ?
ਭਾਈ, ਆਪ ਫਸਟ ਟਾਈਮ ਮੰਗਾਇਆ ਸੀ, ਪਤਾ ਵੀ ਨਹੀਂ ਸੀਗਾ ਬਲੂ ਲੈਗੋਨ ਨਾਮ ਦੀ ਚੀਜ਼ ਵੀ ਹੁੰਦੀ ਹੈ।
ਪਿਆ ਸੀ ਇੱਧਰ।
ਸੀਰੀਅਸਲੀ ਬੜਾ ਘੈਂਟ ਹੈ।
ਬਲੂ ਲੈਗੋਨ 80 ਰੁਪੀਸ ਦਾ ਇੱਕ, ਹਨਾ? ਧੰਨਵਾਦ। ਨਹੀਂ, ਮੈਂ ਆਪ ਹੀ ਖਾਣਾ।
ਦਫਾ ਹੋ ਫਿਰ। ਮੈਂਨੇ ਪਿਆਰ ਨਾਲ ਆਪਣਾ ਰਿਲੇਸ਼ਨ ਦਿਖਾ ਰਹੀ ਹਾਂ ਕਿ ਹਾਂ, ਬੜਾ ਆਪਣਾ ਭਾਈ ਭੈਣਾਂ ਵਾਲਾ ਹੈ, ਤੇ ਤੂੰ।
ਸਵਾਦ ਹੈ। ਰੁਕ ਜਾ, ਅੰਦਰ ਖਾ। ਹੂੰ ਹੂੰ ਚਲੋ।
Thank you. ਯਾਰ, ਇਹਨਾਂ ਨੇ ਬਲੂ ਲੈਗੋਨ ਤੇ ਰੈਪ ਬਣਾਉਣ 'ਚ ਇੰਨਾ ਟਾਈਮ ਲਾਤਾ, ਪੀਜ਼ਾ ਬਣਾਉਣ 'ਚ ਕਿੰਨਾ ਟਾਈਮ ਲਾਉਣਗੇ?
ਸਹੀ ਗੱਲ ਆ। ਥੋੜਾ ਥੋੜਾ ਖੱਟਾ ਜਿਹਾ ਦੇਖੀ, ਐਂਡ ਤੇ ਖੱਟੇ ਦਾ ਟੇਸਟ ਆਉਂਦਾ। ਹੂੰ ਥੱਲੇ ਸਬਜ਼ੀਆਂ ਗਿਰੀਆਂ।
9 out of 10।
10 out of 9। ਇੱਧਰ ਉਹ ਲੈਮਨ ਲਾਇਆ, ਇੱਧਰ ਲੈਮਨ ਅੰਦਰ ਹੀ ਗਿਰ ਗਿਆ, ਸਾਈਡ ਤੇ ਗਿਰ ਗਿਆ ਸੀ।
ਆਇਆ ਤਾਂ ਹੋਇਆ ਨਹੀਂ ਤੂੰ।
ਅੱਛਾ ਅੱਛਾ। ਬਈ ਆਹ ਤਾਂ ਦੇਖੋ, ਇਹਦਾ ਹੱਥ ਜਿੱਡਾ ਹੀ ਹੈ।
ਨਹੀਂ ਆ ਗਿਆ ਯਾਰ, ਹੱਥ ਵੀ ਛੋਟਾ ਮੇਰੇ ਹੱਥ ਤੋਂ।
ਹੱਥ ਤੋਂ ਵੀ ਛੋਟਾ ਵੇ।
ਮੈਂ ਤਾਂ ਸੋਚਿਆ ਸੀ ਜਿਹੜਾ ਸਮਾਲ ਡੋਮੀਨੋਜ਼ ਵਗੈਰਾ ਵਾਲਾ ਹੋਵੇ ਦਾ ਆਊਗਾ, ਇਹ ਜ਼ਿਆਦਾ ਹੀ ਛੋਟਾ ਆ ਗਿਆ।
ਹਾਂ, ਇੰਨਾ ਗੰਦ ਪਾਤਾ ਪਲੇਟ 'ਚ।
ਚੱਲ ਚੱਕ ਇਹਨੂੰ, ਐ ਕਰ, ਸਾਈਡ ਤੇ ਰੱਖ ਦੇਣਾ।
ਹਾਂ, ਇਹਨੂੰ ਰੱਖ ਉੱਧਰ।
ਇੱਧਰ ਰੱਖ ਦੇ।
ਆ ਰੱਖੋ ਉੱਧਰ ਤੇ ਇਧਰੋਂ ਇਹਨੂੰ ਰੱਖੋ ਇੱਧਰ। ਠੀਕ ਹੈ, ਇਹਨੂੰ ਰੱਖੋ ਐਵੇਂ।
ਇੱਥੇ ਰੱਖਦੀ ਆਈਫੋਨ, ਬਟ ਆਈਫੋਨ ਆਪਣੇ ਕੋਲ ਇੱਕ ਹੀ ਹੈ ਤੇ ਉੱਤੋਂ ਸਨੈਪ ਵੀ ਪਾਉਣੀ ਹੈ।
ਨਹੀਂ, ਇਹਨੂੰ ਹੀ ਰੱਖ ਦਾਂਗੇ ਨਾ।
ਮੈਨੂੰ ਲੱਗੂਗਾ XR ਹੈ।
ਐਕਸਰ ਦੇਖੋ ਨਾ, ਐ ਸਨੈਪ ਆ ਜੂਗਾ ਨਾ। ਮੈਂ ਤੂੰ ਪਾਗਲ ਹੈ ਹਨਾ, ਪੂਰੀ ਪਾਗਲ।
ਬਈ ਘਰ ਦੀ ਆਦਤ ਪਈ ਹੈ, ਸਕੂਟਰੀ ਚਾਬੀ ਵਿੱਚ ਹੀ ਛੱਡਦੀ।
ਆਹ ਦੇਖ ਲਓ, ਵਿੱਚ ਹੀ ਲੱਗੀ ਪਈ ਚਾਬੀ।
ਚੋਰੀ ਤਾਂ ਨਹੀਂ ਹੋਈ ਮੈਂ ਕਿਹਾ?
ਸੀਟ ਖੋਲ, ਸੀਟ ਖੋਲ, ਹੱਥ 'ਚ ਨਹੀਂ ਫੜਿਆ ਜਾਣਾ ਮੈਥੋਂ। ਬਈ ਰਾਤ ਦਾ ਟਾਈਮ ਹੋ ਗਿਆ।
ਖੜ ਜਾ, ਮੋੜ ਲਾ।
ਮੋੜ ਆ ਸੀ ਫਰੌਂਕਸ ਗੱਡੀ।
ਆ ਸੀ ਫਰੋਂਕਸ।
ਦੇਖੋ ਪਿੱਛੋਂ ਦੇਖੋ ਨਹੀਂ ਉਹ ਗ੍ਰੈਂਡ ਵਿਟਾਰਾ ਭੈਣ ਜੀ। ਕੁਛ ਵੀ।
ਬਾਏ।
Bye bye. ਸਲਾਹ ਬਣਾਈ ਹੈ ਵੀ ਅਸੀਂ ਜਾਂਦੇ ਆ ਆਈਸਕ੍ਰੀਮ ਖਾਣ, ਆਈਸਕ੍ਰੀਮ ਹਨਾ।
ਹਾਂ,
ਯਾਰ ਥੋੜਾ ਕੈਮਰੇ ਮੇ ਦੇਖਿਆ ਗੰਦਾ ਆ ਰਿਹਾ ਥੋੜਾ ਕੈਮਰਾ, ਕੋਈ ਚੱਕਰ ਨਹੀਂ। ਤੇ ਆਪਾਂ ਹੁਣ ਜਾਣ ਲੱਗੇ ਆਈਸਕ੍ਰੀਮ ਖਾਣ। ਕਿਹੜੀ ਖਾਣੀ ਆ, ਅਸਲੀ ਅੰਬ?
ਅਸਲੀ ਆਮ ਨਾ ਮਿਲਦੀ ਇੱਥੇ ਕਿਤੇ।
ਨਹੀਂ ਹੈ ਹੁੰਦੀ ਹੈ ਅਸਲੀ ਅੰਬ, ਆਪਾਂ ਪਿਛਲੀ ਵਾਰੀ ਲਿਆਏ ਤਾਂ ਸੀ।
ਉਹ ਮਸ਼ਹੂਰ ਸ਼ਹਿਰਾਂ 'ਚ ਹੀ ਮਿਲਦੀ ਹੈ, ਸੁਨਾਮ ਵਰਗਿਆਂ 'ਚ।
ਨਹੀਂ, ਉਰੇ ਇਹ ਸੰਗਰੂਰ ਤਾਂ ਯਾਰ ਜ਼ਿਲ੍ਹਾ ਯਾਰ, ਹੱਦ ਹੋ ਗਈ ਦਮਨ।
ਫਿਰ ਉਹ ਮੇਨ ਬਾਜ਼ਾਰਾਂ 'ਚ ਮਿਲਦੀ ਹੈ ਨਾ ਇੱਥੇ ਨਹੀਂ ਮਿਲਦੀ।
ਕੋਈ ਨਾ, ਸਾਨੂੰ ਆਈਸਕ੍ਰੀਮ ਲੈਂਦੇ ਹੋਏ ਮਿਲਦੇ ਆ ਹਨਾ।
ਹੂੰ ਹੂੰ
ਦੇਖੋ ਬਲੈਰੋ ਨਹੀਂ ਕਹਿਣ ਤੋਂ ਉਧਰ ਰੇਂਜ ਖੜੀ ਚੱਕੀਆਂ ਦਿਖਾਈ ਨਹੀਂ, ਉਹ ਲੋ ਰੱਖੀਆਂ ਇੰਡੀਆ ਕੈਨੇਡਾ ਰੇਂਜਾਂ ਦੋ ਰੱਖੀਆਂ।
ਬੈਟਰੀ।
ਚਲੋ ਹੁਣ ਆਪਾਂ ਪਹੁੰਚ ਗਏ ਉਰੇ। ਆਈਸਕ੍ਰੀਮ ਆਪਾਂ ਨੇ ਲੈ ਲਈ ਆ, ਇੱਥੇ ਹੈਗੀ ਆਈਸਕ੍ਰੀਮ।
ਇਹਨਾਂ ਦੇ ਪਿੱਛੇ ਹੀ ਚਲੋ ਆਪਾਂ।
ਕਿਵੇਂ?
ਇਹਨਾਂ ਦੇ ਪਿੱਛੇ ਹੀ ਚਲੋ, ਮੈਂ ਕਿਹਾ ਆਪਾਂ ਤਾਂ ਮੁੜਨਾ ਇੱਧਰ।
ਚਲੋ ਹੁਣ ਲਾਓ ਘਰੇ।
ਉਹ ਕੀ ਸਰਦਾਰਾ ਦੀ ਆ ਮੁੜ ਕੇ ਵੀ ਤੂੰ ਹੀ ਆਇਆ ਹੈਗਾ।
ਮੈਂ ਕਿਹਾ ਕੁਛ ਖਾਣ ਤੋਂ ਬਾਅਦ ਹਨਾ ਕੁਛ ਮਿੱਠਾ ਹੋ ਜਾਏ। ਅੰਦਰ ਮੈਂ ਲਾਉਂਗਾ, ਅੰਦਰ ਮੈਂ ਲਾਉਂਗਾ।
ਮੈਂ ਕਿਹਾ ਸੀਗਾ ਲਾ ਲੈ ਲਾ ਲੈ ਭਰਾ, ਤੂੰ ਅੰਦਰ ਲਾ ਲੈ, ਧਿਆਨ ਨਾਲ ਤਿਲਕਾ ਨਾ ਦਈ।
ਹਾਂ ਕੋਈ ਨਾ,
ਪਾਣੀ ਹੈ।
ਤੁਮ ਬਲੌਗ ਬਣਾਓ। ਆ ਫੜ, ਉਹ ਉੱਤੇ ਨਾਨੀ ਹੈ, ਨਾਨੀ ਕੌਣ ਪੜਾ यो भी पकड़ो,
बताओ ये, सॉरी, पकड़ाओ।
यो भी काट दूंगा, पता नहीं
ये कैमरा साफ क्यों नहीं हो रहा? चाबी तो हाँ चलो, अगर डिग गए ना बूथा भजेगा आपका।
ਹਾਂਜੀ, ਆ ਗਏ ਫਿਰ, ਹੈਂ? ਕੀਤਾ ਇੰਜੋਏ ਫਿਰ? ਉਹ ਕਿੱਥੇ ਰਹਿ ਗਿਆ ਨਿੱਕਾ ਆਪਣਾ ਕਾਕਾ, ਨਿੱਕਾ ਜਿਹਾ?
ਪੂਰਾ। ਤੁਹਾਡੇ ਲਈ ਬਰਗਰ ਲੈ ਕੇ ਆਇਆ।
ਓਹੋ, ਨਾ ਨਾ, ਮੈਂ ਨਹੀਂ ਬਰਗਰ ਖਾਂਦੀ ਹੁੰਦੀ।
ਲਿਆਈ ਨਹੀਂ ਹੈਗਾ ਤੁਹਾਡੇ ਵਾਸਤੇ।
Thank you, thank you.
ਲਓ ਜੀ, ਲਓ।
ਪਾਣੀ ਮੈਂ ਦੇਣੀ ਆ, ਬਹਿ ਜਾਓ, ਬਹਿ ਜਾਓ, ਮੈਂ ਦੇਣੀ ਆ। ਦੇਖੋ, ਆ ਜਿਹੜੇ ਪ੍ਰਾਹੁਣੇ ਆਏ ਨਾ, ਇਹ ਜਿਹੜੇ ਆਉਂਦੇ ਉਰੇ, ਇਹ ਸੁੱਤੇ ਹੀ ਰਹਿੰਦੇ, ਇਹ ਸੁੱਤੇ ਹੀ ਰਹਿੰਦੇ, ਉੱਠਦੇ ਨਹੀਂ ਹੈਗੇ।
ਨਹੀਂ ਨਹੀਂ, ਉੱਠ ਜਾਂਦੇ ਯਾਰ।
ਉੱਠੋ। ਖਾ ਪੀ ਕੇ ਕੱਲ ਦੇ ਤੁਸੀਂ ਦੇਖਿਆ, ਕੱਲ ਵਲੌਗ 'ਚ ਦੇਖ ਰਹੇ ਤੁਸੀਂ, ਖਾ ਪੀ ਕੇ ਆ ਕੇ ਨਜ਼ਾਰੇ ਲੈ ਕੇ ਐਨ ਆਰਾਮ ਨਾਲ, ਤੇ ਹੁਣ ਸੁੱਤੇ ਨਹੀਂ ਉੱਠਣ ਡੇ। ਸਵੇਰ ਦਾ ਟਾਈਮ ਆ, 9 ਵੱਜ ਗਏ ਨੇ। ਹੈ ਪ੍ਰਨੀਤ, ਉੱਥੇ ਕਿੰਨੇ ਵਜੇ ਉੱਠਦਾ ਪਿੰਡ?
ਕੋਈ ਨਾ, ਉੱਠਦਾ ਬਸ ਅੱਧੇ। ਉੱਥੇ ਵੀ 9 ਵਜੇ ਉੱਠਦਾ ਮੈਂ।
ਬਸ ਫਿਰ 9 ਵੱਜ ਕੇ ਖੜੇ ਹੋ ਜਾਓ, ਉੱਠੋ, ਚਾਹ ਪਾਣੀ ਪੀਏ।
ਕੋਈ ਨਾ।
ਲਓ ਜੀ, ਪ੍ਰਨੀਤ ਵਲੌਗ ਸਟਾਰਟ ਕਰੇਗਾ ਕੰਬਲ ਦੇ ਵਿੱਚ ਹੀ।
ਨਹੀਂ।
ਕਰੋ, ਉੱਠੋ।
ਉੱਠਦਾ ਬਸ 5 ਕੁ ਮਿੰਟਾਂ ਤੱਕ।
ਹਾਂ, ਉੱਠੋ ਉੱਠੋ, ਬਸ ਪ੍ਰਨੀਤ ਉੱਠਦਾ, ਆਪਾਂ ਮਿਲਦੇ ਹਾਂ ਫਿਰ ਤੁਹਾਡੇ ਨਾਲ। ਲਓ ਜੀ, ਮੇਰਾ ਪੁੱਤ ਪੂਣੀ ਕਰਦਾ ਪਿਆ। ਮਸਾਂ ਉੱਠਿਆ ਸਵੇਰੇ, ਮਸਾਂ ਧੱਕੇ ਨਾਲ ਉਠਾਇਆ ਪ੍ਰਨੀਤ ਨੂੰ ਤੇ ਨਹਾ ਧੋ ਲਿਆ ਹੁਣ। ਤੇ ਅੱਜ ਟੀ-ਸ਼ਰਟ ਪਾਈ ਏ ਸਿਮਰਨ ਦੀਦੀ ਦੀ, ਕਿਉਂਕਿ ਪ੍ਰਨੀਤ ਨਾ ਕੱਪੜੇ ਨਹੀਂ ਲੈ ਕੇ ਆਇਆ ਸੀ ਵਿਚਾਰਾ। ਇਹ ਬਸ ਐਂ ਹੀ ਆਇਆ ਸੀ ਕਿ ਮੈਂ ਇੱਕ ਦਿਨ ਲਈ ਜਾਣਾ ਤੇ ਅਸੀਂ ਰੱਖ ਲਿਆ। ਹੋ ਗਈ, ਹੋ ਗਈ, ਹੋ ਗਈ ਪੂਣੀ। ਤੇ ਇੱਧਰ ਦਮਨ ਦੇ ਮੂੰਹ ਨੂੰ ਪਤਾ ਨਹੀਂ ਕੀ ਹੋ ਗਿਆ ਵਿਚਾਰੀ ਦਾ ਨਾ, ਧੁੱਪ ਨਾਲ ਸੜ ਗਿਆ, ਬਰਫ਼ ਲਾ ਰਹੀ, ਪਿੰਪਲ ਵੀ ਹੋ ਗਏ ਦਮਨ। ਨਹੀਂ ਤਾਂ ਸਹੀ ਹੈ ਟੀ-ਸ਼ਰਟ, ਤੂੰ ਪਰਨਾ ਬੰਨ, ਸਹੀ ਲੱਗਣੀ। ਦੱਸਿਓ ਤੁਸੀਂ ਕਮੈਂਟ ਕਰਕੇ, ਸਹੀ ਲੱਗ ਰਹੀ ਹੈ ਨਾ?
ਉਹ ਨਹੀਂ ਨਹੀਂ,
ਪਹਿਲਾਂ ਪ੍ਰਨੀਤ ਨੇ ਉਹ ਪਾਈ ਔਰੰਜ, ਬੈੱਡ ਤੇ ਪਈ ਹੈ।
ਇਹ ਹੁਣ ਲਾਲ ਹੋ ਗਿਆ ਇੱਥੋਂ।
ਜਿੰਨੇ ਨੂੰ ਵੀਡੀਓ ਪਹੁੰਚਣੀ ਉਹਨੇ ਨੂੰ ਪਾਪਾ।
ਇੱਥੋਂ ਦੇਖੋ, ਇੱਥੋਂ ਦੇਖੋ।
ਹਾਂ, ਇਹ ਸੜ ਗਿਆ ਧੁੱਪ ਕਰਕੇ, ਸੜਿਆ ਜ਼ਿਆਦਾ, ਧੁੱਪ ਪਈ ਹੈ ਨਾ ਤਾਂ ਕਰਕੇ। ਕੀ ਕਹਿ ਰਿਹਾ?
ਸਾਡਾ ਤਾਂ ਕਦੀ ਐ ਹੋਇਆ ਨਹੀਂ ਮੁੰਡਿਆਂ ਦਾ।
ਮੁੰਡਿਆਂ ਦੀ ਸਕਿਨ ਥੋੜੀ ਜਿਹੀ ਹਾਰਡ ਹੁੰਦੀ, ਕੁੜੀਆਂ ਦੀ ਸੌਫਟ ਹੁੰਦੀ। ਮੇਰੇ ਵੀ ਸੜ ਜਾਂਦੀ ਧੁੱਪ ਨਾਲ ਪੁੱਤ, ਬਹੁਤ ਬੁਰਾ ਹਾਲ ਹੁੰਦਾ।
ਇਦਾਂ ਹੋਇਆ ਸੀ
ਦਾ ਸੱਚੀ ਧੁੱਪ, ਜੇ ਜ਼ਿਆਦਾ ਧੁੱਪ 'ਚ ਨਿਕਲੀਏ ਦੁਪਹਿਰੇ 11 12 ਵਜੇ।
ਬੱਚੇ ਨੂੰ।
ਹੋ ਗਈ ਪੌਣੀ?
ਜਾਲੀ।
ਚੱਲ ਜੱਟਾ, ਬੰਨ ਪੱਗ।
ਜਾਲੀ।
ਜਾਲੀ ਬਾਹਰ ਪਾਈ ਸੀ ਤਾਰ ਤੇ ਸੁੱਕਣੇ ਮੈਂ।
ਮੈਂ ਉੜ ਗਈ ਹੋਣੀ।
ਨਾ ਨਾ, ਉਰਲੀ ਕਾਲੀ ਤਾਰ ਤੇ ਪਾਈ ਦੇਖ। ਚੱਲ ਦਮਨ, ਚੱਲੀਏ ਆਪਾਂ ਦਵਾਈ ਲੈਣ।
ਚਲੋ।
ਤੇ ਇੱਧਰ ਦਮਨ ਵੀ ਨਹਾ ਧੋ ਕੇ ਰੈਡੀ ਹੋ ਗਿਆ। ਅੱਜ ਲੇਟ ਉੱਠੇ, ਟਿਊਸ਼ਨ ਜਾ ਆਇਆ ਸੀ ਦਮਨ। ਪਰਨੀਤ ਸਭ ਤੋਂ ਲੇਟ ਉੱਠਿਆ ਸੀ।
ਅੱਛਾ ਜੀ, ਟਿਊਸ਼ਨ ਜਾਣਾ ਹੁੰਦਾ ਇਹਨੂੰ।
ਹੋਰ ਟਿਊਸ਼ਨ ਜਾਣਾ ਉਹਨੇ। ਬਸ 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 ਬਸ, ਜ਼ਿਆਦਾ ਨਾ ਮਲ। ਹੁਣ ਫੇਰ ਆਪਾਂ ਧੁੱਪ ਜਾਣਾ, ਫੇਰ ਖਰਾਬ ਹੋਏਗਾ। ਆਹ ਗਰਮੀ ਕਰਕੇ ਸਾਰੀ ਵੈਸਲੀਨ ਦਾ ਬੁਰਾ ਹਾਲ ਹੋਇਆ, ਪਾਣੀ ਬਣੀ ਪਈ ਹਨਾ।
हाँ, पता है, पानी होगी पूरी।
ਹਾਂ, ਪਰ ਇੰਨੀ ਗਰਮੀ ਹੋਈ ਪਈ, ਪਰ ਮੇਰੇ ਹੱਥ ਡਰਾਈ ਦੇ ਡਰਾਈ ਨੇ, ਐਨ ਪੂਰੇ ਸੁੱਕੇ ਪਏ। ਤੇ ਮੇਰੇ ਪੁੱਤ ਨੇ ਵੀ ਪੱਗ ਬੰਨ੍ਹ ਲਈ। ਮੈਂ ਚੂੜੀ ਕਿੱਧਰ ਜਾ ਰਹੀ? ਮੇਰਾ ਤੈਨੂੰ ਦਮਨ ਕਲਚਰ ਨਹੀਂ ਦੇਖਿਆ।
ਮੈਂ ਤਾਂ ਆਪ ਛੋਟਾ ਜਿਹਾ ਲਾਇਆ।
ਸੋਨੂੰ ਪਰੇ ਹੋ ਜਾਈ ਯਾਰ।
ਓ ਲੈ ਯਾਰ।
ਵਿੱਚ ਆਈ ਜਾਂਦੇ ਹੋ।
ਸੋਨੂੰ ਪਰੇ ਹੋ ਜਾ ਯਾਰ। ਅੱਗੋਂ ਮੈਂ ਵੀ ਕਹਤਾ, ਲੈ ਮੇਰਾ ਪੁੱਤ ਯਾਰ ਕਹਤਾ ਮੈਂ।
ਆ ਤੁਹਾਡੇ ਆਈਬ੍ਰੋ ਤੇ ਕਰੀਮ ਜਿਹੀ ਲੱਗੀ ਹੈ।
ਮੈਂ ਸਨਸਕ੍ਰੀਨ ਲਾਈ, ਮੈਂ ਕਿਹਾ ਧੁੱਪ 'ਚ ਜਾਣਾ ਆਪਾਂ ਨੂੰ। ਇੱਥੋਂ ਜ਼ਿਆਦਾ ਸਕਿਨ ਸੜਦੀ ਇੱਥੋਂ।
ਆ ਤੇਰੀ ਆ
ਲਿਪਸਟਿਕ ਠੰਡੀ ਹੁੰਦੀ ਪਈ ਫਰਿੱਜ 'ਚ।
ਕੀ ਕਹਿੰਦੇ ਨੇ, ਜਾਲੀ ਉੱਤੇ ਚੱਕੀ ਗਈ ਇੱਥੋਂ।
ਇਧਰੋਂ ਇਧਰੋਂ।
ਹਾਂ।
ਕੋਈ ਚੱਕਰ ਨਹੀਂ, ਵਿੱਚ ਹੀ ਆ।
दमन, मेरी चुनरी देखी आपने कहाँ है इस चीज की? तो मेरा क्लचर।
ਲੜ ਛੋਟਾ ਨਾ ਰਹਿ ਜੇ।
ਨਹੀਂ ਰਹਿੰਦਾ।
ਦਮਨ, ਮੈਨੂੰ ਕਲਚਰ ਨਹੀਂ ਲੱਭਿਆ ਮੇਰਾ ਯਾਰ, ਪਤਾ ਨਹੀਂ ਚੀਜ਼ ਕਿੱਥੇ ਰੱਖ ਦਿੰਦੇ ਤੁਸੀਂ।
ਮੈਂ ਤਾਂ ਨਹੀਂ ਰੱਖੀ।
ਅੱਜ ਨਹੀਂ ਨਾ ਪੱਗ ਵਧੀਆ ਵੱਜੀ ਜਾਂਦੀ ਨਾ।
ਨਹੀਂ, ਵਧੀਆ ਨਹੀਂ ਵੱਜੀ ਜਾ ਰਹੀ, ਐਂ ਲੱਗ ਰਿਹਾ, ਬਾਕੀ ਦੇਖੋ।
ਰੁਕ ਜਾ। ਐਂਡ ਲੜ ਤੇ ਹੋਊਗਾ, ਕੋਈ ਚੱਕਰ ਨਹੀਂ। ਆਈ ਵਾਰੀ ਇੰਨਾ ਲੜ ਰਹਿ ਜਾਂਦਾ।
ਦਿਖਾ ਲਾਸਟ ਲੜ ਲਾ ਕੇ ਛੇਤੀ।
ਇਹ ਤਾਂ ਨਾਂ ਤਾਂ ਹੈ ਨਹੀਂ ਦਵਾਈ ਦੇ ਉੱਤੇ ਕੁਛ ਵੀ ਲਿਖਿਆ।
ਆ ਮੈਂ ਉੱਤੇ ਹਜੇ ਮੈਂ ਚੱਕੂੰਗਾ, ਇਹ ਤਾਂ ਵੈਸੇ ਹੀ ਰੱਖੀ ਹੋਈ ਹੈ। ਠੀਕ ਹੈ, ਐਂ ਕੀਤਾ।
ਠੀਕ ਹੈ, ਠੀਕ ਹੈ।
ਅੱਛਾ ਵੀ ਪਰਨੀਤ ਪੱਗ ਬੰਨਣੀ ਦੱਸ ਰਿਹਾ, ਪੱਗ ਬੰਨਣੀ ਨਾ ਚਾਹੇ ਭੁੱਲ ਜੇ ਪੰਜਾਬੀ ਦੇ।
ਦਿਖਾਈ ਇੱਧਰ ਪੂਰਾ। ਨਹੀਂ ਨਹੀਂ।
ਨਹੀਂ ਹੈ।
ਕੱਪੜੇ ਧੋਤੇ ਹੋਏ ਮੈਨੂੰ ਨੀਤ ਨੂੰ ਦੇਖ ਗਿਆ, ਮੈਨੂੰ ਨਹੀਂ ਦੇਖਿਆ।
ਕੀ?
ਕਲਚਰ ਉਹ ਫਰਿੱਜ ਦੇ ਅੰਦਰ ਨਾ ਕਵਰ ਇੰਨੇ ਨਾ ਕੱਪੜੇ ਰੋਜ਼, ਹੁਣ ਰੋਜ਼ ਦਾ ਕੰਮ ਹੋ ਗਿਆ।
ਅੱਛਾ।
ਦਮਨ ਦੀ ਜੇਬ 'ਚ ਨਾ, ਦਮਨ ਨੂੰ ਟਿਊਸ਼ਨ ਲਈ ਪੈਸੇ ਦੇਣੇ ਕਿ ਕਿਤੇ ਰਾਹ 'ਚ ਸਕੂਟੀ ਨਾ ਖਰਾਬ ਹੋ ਜੇ। ਇਹਦੀ ਜੇਬ 'ਚ ਰੋਜ਼ ਪੈਸੇ ਮੈਂ ਕੱਢਣਾ ਭੁੱਲ ਜਾਂਦੀ ਤੇ ਮਸ਼ੀਨ 'ਚ ਹੀ ਧੁੱਪਦੇ ਨੇ। ਆਹ ਨੋਟ ਦਾ ਤੇ ਬਾਹਲੀ ਹਾਲਤ ਖਰਾਬ ਹੋ ਗਈ, ਪ੍ਰੈਸ ਹੋਏ ਪਏ, ਆਕੜੇ ਪਏ ਨੇ।
ਇੰਨੇ ਪੈਸੇ।
ਚੱਲ ਦਮਨ ਆ ਜਾ, ਪਰਨੀਤ ਪੱਗ ਬੰਨ ਕੇ ਬੈਠ, ਅਸੀਂ ਆਏ ਦਵਾਈ ਲੈ ਕੇ, ਠੀਕ ਹੈ?
ਠੀਕ ਹੈ।
ਚਲੋ।
ਅੱਛਾ ਨਹੀਂ, ਅੱਜ ਬੱਲੇ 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 ਦੇਖ ਨਹੀਂ ਤੇਰਾ ਜੀ।
ਇੰਨੇ ਪੈਸੇ ਨੇ ਸੰਭਾਲੇ ਹੀ ਨਹੀਂ ਜਾ ਰਹੇ ਪਰਸ 'ਚ।
ਆਹੋ, 50 ਰੁਪਈਏ ਨੂੰ ਸੰਭਾਲੇ ਨਹੀਂ। ਆਹ ਦਵਾਈ ਥੋੜੀ ਜਿਹੀ ਰਹਿ ਗਈ ਮੇਰੀ, ਕੀ ਕਰਾਂ, ਲਿਆਵਾਂ ਇਹ ਵੀ? ਲੈ ਹੀ ਆਵਾਂਗੀ ਹਨਾ।
ਹੂੰ।
ਚਲੋ। ਓਹੋ, ਪਸੀਨਾ ਤਾਂ ਅੰਦਰ ਹੀ ਆਈ ਜਾ ਰਿਹਾ, ਬਾਹਰ ਕੀ ਬਣਨਾ ਦਮਨ? ਚਸ਼ਮਾ
ਚਸ਼ਮਾ ਨਹੀਂ ਪਤਾ ਕਿੱਥੇ ਆ।
ਕੱਢ ਕੇ ਲਿਆ ਕੇ।
ਕਿੱਥੇ ਆ?
ਦਮਨ ਦੇਖ ਹੁਣ।
ਹਾਂ, ਹੁਣ ਠੀਕ ਹੈ।
ਹੁਣ ਸਹੀ ਹੈ ਨਾ?
ਚਸ਼ਮਾ ਕਿੱਥੇ?
ਸ਼ੀਸ਼ੇ ਨੂੰ ਮਾੜ ਮਾੜ ਪਾਣੀ ਦੀਆਂ ਛਿੱਟਾਂ ਪਈਆਂ ਨੇ।
ਚਸ਼ਮਾ ਉਹ ਲੈ ਲਓ।
ਇਹ ਤਾਂ ਦੂਜਾ ਲਿਆ ਲੱਭ ਕੇ ਯਾਰ, ਕਿੱਥੇ ਦਮਨ, ਟਾਈਮ ਨਾ ਖਰਾਬ ਕਰ। ਮੈਂ ਉਦੋਂ ਡੱਬੀਆਂ ਦਿੱਤੀਆਂ ਨਾ ਤੈਨੂੰ।
ਪਰਸ 'ਚ ਪਾਉਣਾ ਸੀ।
ਹਾਂ ਸੀ।
ਕਿੱਥੇ ਫਸਿਆ ਹੈ? ਚਲ ਆ ਜਾ।
ਤੁਸੀਂ ਚਲਾਓਗੇ ਸਕੂਟਰੀ?
ਮੈਂ ਨਹੀਂ ਚਲਾਉਣੀ, ਮੈਂ ਨਹੀਂ ਚਲਾਉਣੀ।
ਨਹੀਂ ਨਹੀਂ, ਫਿਰ ਮੈਂ ਵੀ ਨਹੀਂ ਚਲਾਣੀ, ਆਪ ਹੀ ਚੱਲ ਜੂਗੀ, ਆਪਾਂ ਦੋਨੋਂ ਪਿੱਛੇ ਬਹਿ ਜਾਵਾਂਗੇ।
ਬਾਏ ਪਰਨੀਤ ਆਏ ਸੀ ਦੀ ਕੰਜੂਸੀ। ਛੋਲੇ ਬਣਾਉਣੇ ਨੇ, ਟਮਾਟਰ ਜ਼ਿਆਦਾ ਚਾਹੀਦੇ ਨੇ।
ਆਹ ਦੇਖ ਲਓ, ਸੋਨੂ ਮਨ ਮੇਰੀ ਜਾਨ ਖਾ ਰੱਖੀ ਹੈ ਕਿ ਕੈਮਰਾ ਲਿਆ, ਮੈਂ ਮੇਰੇ ਤੇ ਕੈਮਰਾ ਲਿਆ, ਕੈਮਰਾ ਲਿਆ।
ਕੀ ਹਾਂ, ਗੱਲਾਂ ਦੇ ਇਹ ਫਤਿਹ ਵਾਲੇ ਕੰਮ ਨੇ। ਤੇ ਬਾਜ਼ਾਰੋਂ ਆ ਗਏ ਜੀ ਅਸੀਂ ਵਾਪਸ, ਦਵਾਈ ਲੈਣ ਜਾਣਾ ਸੀ, ਬਸ ਦਵਾਈ ਲੈ ਕੇ ਆ ਗਏ। ਤੇ ਹੁਣ ਮੈਂ ਬਣਾਉਣ ਲੱਗੀ ਆ ਅੱਜ ਕਾਲੇ ਛੋਲੇ। ਤੇ ਦਮਨ ਨੂੰ ਮੈਂ ਕਿਹਾ ਟਮਾਟਰ ਕੱਢ ਕੇ ਲਿਆ ਕੇ ਦੇ। ਦਮਨ ਪਹਿਲਾਂ ਇੱਕ ਟਮਾਟਰ ਲਿਆ ਕੇ ਦਿੱਤਾ, ਇੱਕ ਫੇਰ ਲਿਆਈ। ਮੈਂ ਕਿਹਾ ਛੋਲੇ ਬਣਾਉਣੇ ਕੋਈ ਐ ਥੋੜੀ ਆ, ਛੋਲੇ ਟਮਾਟਰ ਜ਼ਿਆਦਾ ਪੈਂਦੇ ਨੇ।
Very tasty.
ਆਏ ਹਾਏ। ਤੇ ਪਰਨੀਤ ਤੇ ਇਹ ਫੇਰ ਚੱਲੇ ਨੇ ਅੱਜ ਘੁੰਮਣ, ਕਿਉਂਕਿ ਇੰਜੋਏ ਕਰ ਰਹੇ ਨੇ ਛੁੱਟੀਆਂ ਇਹ। ਇਹਨੇ ਅੱਜ ਫੇਰ ਅਸੀਂ ਜਾਣਾ ਜੀ ਕੁਝ ਖਾਣ ਪੀਣ। ਬਾਹਲਾ ਨਾ ਖਾਓ, ਗਰਮੀ ਹੈ, ਕੰਮ ਖਰਾਬ ਨਾ ਹੋ ਜੇ।
ਸਮੈਲ ਆ ਰਹੀ ਹੈ ਇੱਥੋਂ ਦੇਖ ਜੂਸ ਦੀ।
ਉਹ ਐਲੋਵੇਰਾ ਦੀ ਆ ਰਹੀ ਹੈ।
ਐਲੋਵੇਰਾ ਦੀ।
ਹਾਂ, ਉਹੀ ਕਹਿ ਰਿਹਾ ਵੀ ਵਾਓ, ਵੈਰੀ ਟੇਸਟੀ।
ਵਾਓ, ਵੈਰੀ ਟੇਸਟੀ। ਤੇ ਟੇਸਟੀ ਲੱਗਿਆ ਐਲੋਵੇਰਾ ਦਾ ਜੂਸ ਸੀ।
ਇਹਦੀ ਹੈ ਨਹੀਂ ਢੱਕਣ ਇਹਦਾ।
ਹੁਣ ਇਹ ਢੱਕਣ
ਐਂ ਪਈ ਸੀਗੀ।
ਕਿਵੇਂ ਪਈ ਲੈ, ਡੁੱਲ ਜੂਗਾ ਪਾਣੀ, ਆਪਾਂ ਵੀ ਐਂ ਰੱਖ ਦਿੰਦੇ ਆ।
ਐਵੇਂ ਨੀ ਡੁੱਲਦਾ।
ਸਾਣ ਹੈ ਕੋਈ ਕਿਸੇ ਸਿਰ ਦੱਸ।
ਆ ਪਿਆ ਵੀ ਬੋਲੀ ਜਾਂਦਾ।
हम लेके आए बाजार से मैंगो, तो आज हम बनाएंगे रात को मैंगो शेक। रात को नहीं, सुबह बनाएंगे।
ਹੁਣ ਉਹ ਹੁੰਦਾ ਨਾ ਫਤਿਹ, ਉਹਨੇ
ਅੰਬਾਂ ਦਾ ਪਾ ਦੇਣਾ ਪੂਰਾ।
ਉਹਨੇ ਤਾਂ ਕੀ ਕਹਿਣਾ ਸੀ, ਨਾਲ ਤਾਂ ਉਹਨੂੰ ਸ਼ੇਕ ਪਿਆਓ, ਨਾਲੇ ਖਵਾਓ ਮੈਨੂੰ ਅੰਬ।
ਪਾਣੀ ਚ ਭਿਉਂ ਕੇ ਰੱਖਣੇ ਨੇ ਅੰਬ, ਫਰਿੱਜ 'ਚ ਨਹੀਂ ਰੱਖਣੇ।
ਹਾਂਜੀ।
ਪਾਣੀ 'ਚ ਭਿਉਂਦੇ ਆ, ਗਰਮੀ ਨਿਕਲ ਜਾਂਦੀ ਹੈ ਪਾਣੀ 'ਚ ਭਿਉਂ ਕੇ।
ਇੱਕ ਵਾਰੀ ਯਾਦ ਹੈ ਦਮਨ, ਬਲਵਿੰਦਰ ਚਾਚੂ ਨੇ ਫਤਿਹ ਦੀ ਗਰਮੀ ਕੱਢੀ ਸੀ।
ਛੋਲੇ ਤਾਂ ਥੋੜੇ ਜਿਹੇ ਬਣਾਏ ਨੇ।
ਦੋ ਜੱਗ ਪਾਣੀ ਦੇ ਪਾ ਦਿਓ, ਆਪ ਹੀ ਵੱਜ ਜਾਣਗੇ।
ਪਿੰਡ ਵੀ ਪਾਇਆ ਸੀ। ਲਓ ਜੀ, ਇੱਧਰ ਆਪਾਂ ਨਾ ਅੰਬ ਭਿਉਂਦੀ ਹੈ ਪਾਣੀ 'ਚ।
ਠੰਡੇ ਪਾਣੀ ਚ ਭਿਓ।
ਨਹੀਂ, ਜਿਹੜਾ ਨਾਰਮਲ ਬਰਫ਼ ਵਾਲੇ ਪਾਣੀ ਥੋੜੀ। ਇਹਦੇ ਨਾਲ ਆਹ ਜਿਹੜਾ ਗੁਠਲੀ ਜਿਹੀ ਕੱਢ ਦਿਆ ਕਰੋ, ਇਹਦੇ ਨਾਲ ਨਾ ਸਾਰੀ ਗਰਮੀ ਨਿਕਲ ਜਾਂਦੀ ਅੰਬਾਂ ਦੀ। ਬਸ।
ਇੰਨਾ ਭਿਉਂ ਬਸ, ਸ਼ੇਕ ਸ਼ੇਕ ਵਾਸਤੇ ਭਿਉਂ ਦੋ।
ਦੇਖੀ, ਆਪਣੇ ਆਪ ਬੰਦ ਹੋ ਗਈ ਫਰਿੱਜ।
ਨਹੀਂ, ਸਾਰੇ ਇੱਕ ਵਾਰੀ ਭਿਉਂ ਕੇ ਰੱਖ ਦਿੰਦੇ ਨਾ। ਜਾਓ ਫਿਰ, ਟਾਈਮ ਨਾਲ ਆਓ।
ਚਲੋ ਚਲੋ ਚੱਲੀਏ।
ਮੇਰਾ ਫੋਨ ਲੈ ਕੇ ਜਾਣਾ।
ਹਾਂਜੀ ਹਾਂਜੀ, ਲੈ ਜਾਂਦੇ।
ਲੈ ਜਾਂਦੇ ਆ।
ਚੱਲ ਚੱਲ ਚੱਲ, ਰੁਕਿਆ ਨਾ ਕਰ। ਰੁਕ ਜਾ, ਮੇਰਾ ਫੋਨ ਰਹਿ ਗਿਆ। ਤੇ ਲੋੜ ਲੂਟ ਪੈ ਜਾਂਦੀ ਆ ਉੱਥੇ, ਹੋਰ ਕਿਤੇ ਆਈਫੋਨ ਉੱਥੇ ਹੋ ਜੇ ਚੋਰੀ। ਤੇ ਆ ਕੀ ਲੈ ਕੇ ਆਣਾ ਹੈ? ਲੈ, ਕੀ ਲਿਆਉਣਾ?
ਹਾਂ, ਤੈਨੂੰ ਕਿਹਾ ਨਾ ਡੋਰਾ।